ਸਭ ਤੋਂ ਪਹਿਲੇ ਤਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਸਾਰਿਆਂ ਨੂੰ ਨਮਸਤੇ। ਦੋਸਤੋ, ਅੱਜ ਲਾਈਵ ਹੋਣ ਦਾ ਮਤਲਬ ਇੱਕ ਪੰਜਾਬ ਸਰਕਾਰ ਨੂੰ ਆਗਾਹ ਕਰਨਾ ਹੈ ਵੀ ਕਿਸਾਨਾਂ ਦੇ ਵੱਲੇ ਕਿੰਨਾ ਕੁ ਧਿਆਨ ਦੇ ਰਹੇ ਨੇ ਤੁਹਾਡੇ ਅਫਸਰ, ਤੁਹਾਡੀ ਸਰਕਾਰ, ਜੋ ਵਾਰ-ਵਾਰ ਤੁਸੀਂ ਨਾਅਰੇ ਅਲਾਪਦੇ ਹੋ ਵੀ ਸਰਕਾਰ ਨਸ਼ਿਆਂ ਦੇ ਵਿਰੁੱਧ, ਸਰਕਾਰ ਕਿਸਾਨਾਂ ਦੇ ਨਾਲ, ਸਰਕਾਰ ਕਿਸਾਨਾਂ ਦੇ ਵਾਸਤੇ ਇਹ ਕਰ ਰਹੀ ਹੈ, ਉਹ ਕਰ ਰਹੀ ਹੈ, ਆਹ ਸਕੀਮਾਂ ਦੇ ਰਹੀ ਹੈ, ਉਹ ਸਕੀਮਾਂ ਦੇ ਰਹੀ ਹੈ। ਆਹ ਦੇਖ ਲਓ ਤੁਸੀਂ, ਇੱਧਰ ਵੀ ਸਬਜ਼ੀ ਹੈ, ਇੱਧਰ ਵੀ ਸਬਜ਼ੀ ਹੈ, ਹੋਰ ਵੀ ਸਾਰਾ ਖੇਤ ਸਬਜ਼ੀਆਂ ਨਾਲ ਬੀਜਿਆ ਇਸ ਵਾਰੀ। ਪਹਿਲੇ ਪਿਛਲੇ ਸਾਲਾਂ ਤੱਕ ਮੈਂ 40 ਕਿੱਲੇ ਬਾਗ ਦੀ ਖੇਤੀ ਕਰਦਾ ਸੀ। ਸਾਰਾ ਬਾਗ ਪੱਟ ਕੇ ਡਾਈਵਰਸੀਫਿਕੇਸ਼ਨ, ਪਹਿਲਾਂ ਹੀ ਬਾਗ ਵਾਸਤੇ ਝੋਨੇ ਤੋਂ ਡਾਈਵਰਸੀਫਾਈ ਹੋਏ ਹੋਏ ਸੀਗੇ ਤੇ ਬਾਗਾਂ ਨੂੰ ਉਜੜਿਆਂ ਨੂੰ ਸਾਲ ਹੋ ਗਿਆ ਤੇ ਹੁਣ ਸਬਜ਼ੀਆਂ ਵਾਲੇ ਪਾਸੇ ਡਾਈਵਰਸੀਫਾਈ ਕਰ ਗਏ। ਔਰ ਪਿਛਲੇ ਸਾਲ ਮਾਰਚ ਦੇ ਵਿੱਚ ਡਾਇਰੈਕਟਰ ਹਾਰਟੀਕਲਚਰ ਪੰਜਾਬ ਨੂੰ ਮੈਸੇਜ ਦਿੱਤਾ ਕਿ ਅਸੀਂ ਸਬਜ਼ੀਆਂ ਲਗਾਉਂਦੇ ਹਾਂ, ਸਾਨੂੰ RKVY ਦੀ ਸਕੀਮ ਦੇ ਅੰਡਰ ਆ ਜਿਹੜਾ ਕਰੇਲਿਆਂ ਦਾ ਜਾਲ ਹੈ ਬਣਾਉਂਦੇ ਹਾਂ ਜਾਂ ਕੁਝ ਵੀ ਕਰਦੇ ਹਾਂ, ਇਹਨਾਂ ਦੀਆਂ ਸਕੀਮਾਂ ਦਿੱਤੀਆਂ ਜਾਣ, ਇੱਧਰ ਫੰਡਿੰਗ ਕੀਤੀ ਜਾਏ। ਇਹਨਾਂ ਨੇ ਕਿਹਾ ਜੀ ਤੁਹਾਡੇ ਏਰੀਏ 'ਚੋਂ ਕੋਈ ਡਿਮਾਂਡ ਨਹੀਂ ਹੈ, ਨੈਕਸਟ ਈਅਰ ਤੁਹਾਨੂੰ ਇਹ ਜ਼ਰੂਰ ਮਿਲ ਜਾਏਗੀ। ਆਹ ਸਾਲ ਵੀ ਟੱਪ ਚੱਲਿਆ, ਦੇਖ ਲਓ, ਮਤਲਬ ਹੁਣ ਵੀ ਇਹਦੇ ਵਿੱਚ ਕੋਈ ਸਕੀਮਾਂ ਨਹੀਂ ਮਿਲੀਆਂ, ਕੋਈ ਕੁਝ ਨਹੀਂ, ਨਾ ਹੀ ਕੋਈ ਇੱਕ ਡਾਕਟਰ ਸਾਡੇ ਖੇਤਾਂ ਕੰਨੀ ਆਉਂਦਾ ਹੈ। ਕਿ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਕੋਈ ਸਬਜ਼ੀਆਂ ਦਾ ਡਾਕਟਰ ਹੈ ਨਹੀਂ ਜਿਹੜਾ ਕਿ ਇੱਥੇ ਸਾਡੀ ਸੁਰ ਲੈਣ ਆਵੇ। ਮੈਂ 10 ਕਿੱਲੇ ਕਰੇਲੇ ਲਗਾਏ, 2 ਕਿੱਲੇ ਮਿਰਚ ਲਗਾਈ, 2 ਕਿੱਲੇ ਕੱਦੂ ਲਗਾਏ, 10 ਕਿੱਲੇ ਪੇਠਾ ਲਗਾਇਆ, 2 ਕਿੱਲੇ ਪਿਆਜ਼ ਲਗਾਏ, 2 ਕਿੱਲੇ ਲਹਿਸੁਨ ਲਗਾਏ, ਪਰ ਇੱਕ ਵੀ ਡਾਕਟਰ ਨੇ ਆ ਕੇ ਸਾਡੀ ਬਾਂਹ ਨਹੀਂ ਫੜੀ। ਅੱਜ ਤਾਈਂ ਕੋਈ ਵੀ ਇੱਕ ਡਾਕਟਰ ਖੇਤ ਦੇ ਵਿੱਚ ਵਿਜ਼ਿਟ ਕਰਨ ਨਹੀਂ ਆਇਆ। ਇੰਨੇ ਲਾਰਜ ਸਕੇਲ ਤੇ ਸਬਜ਼ੀਆਂ ਕੀਤੀਆਂ ਔਰ ਅੱਜ ਵੀ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੈ ਵੀ ਜਿਹੜਾ ਬਹੁਤ ਪੱਟ ਵੀ ਚੁੱਕੇ ਆ, ਬਹੁਤ ਹੈਗੀਆਂ ਵੀ। ਹੁਣ ਤਾਂ ਸੀਜ਼ਨ ਚੱਲਿਆ, ਬਰਸਾਤਾਂ ਨੇ ਤਬਾਹ ਕਰਤੀਆਂ ਸਾਰੀਆਂ ਸਬਜ਼ੀਆਂ, ਤਦੇ ਵੀ ਕੋਈ ਡਾਕਟਰ ਜਾਂ ਕੋਈ ਜਿਹੜਾ ਕਹਿ ਲਓ ਡਿਪਾਰਟਮੈਂਟ ਅੱਜ ਕਿਸੇ ਕਿਸਾਨ ਦੀ ਸਾਰ ਲੈਣ ਨਹੀਂ ਆਇਆ। ਕਹਿਣ ਨੂੰ RKVY ਦੀ ਸਕੀਮ ਹੈ ਕਿ 25,000 ਰੁਪਇਆ ਪਰ ਏਕੜ ਜਿਹੜਾ ਸਬਜ਼ੀਆਂ, ਵੇਲ ਵਾਲੀਆਂ ਸਬਜ਼ੀਆਂ ਜਿਹੜੀਆਂ ਕਿ ਜਾਲ ਤੇ ਲਗਾਉਂਦੇ ਆ, ਉਹਦੇ ਤੇ ਮਿਲਦੀ ਸਕੀਮ। ਹਾਈਬ੍ਰਿਡ ਸੀਡਸ ਤੇ ਜਿਹੜੇ ਦੂਜੇ ਡਿਸਟ੍ਰਿਕਟਸ ਦੇ ਵਿੱਚ ਸਕੀਮ ਮਿਲਦੀ ਹੈ, 8000 ਰੁਪਇਆ ਪ੍ਰਤੀ ਏਕੜ ਮਿਲਦੀ ਹੈ। ਸਾਡੇ ਇੱਥੇ ਹਾਈਬ੍ਰਿਡ ਸੀਡ ਵੀ ਲਗਾਏ, ਸਟਰਕਚਰ ਵੀ ਬਣਾਏ, ਪਰ ਇੱਥੇ ਨਾ ਕਿਸੇ ਅਫਸਰ ਨੂੰ ਬਾਰ-ਬਾਰ ਕਹਿਣ ਤੇ ਨਾ ਕੋਈ ਸਕੀਮ ਆਈ ਹੈ, ਨਾ ਹੀ ਕੋਈ ਬੀਜਾਂ ਤੇ ਸਕੀਮ ਆਈ ਹੈ, ਨਾ ਸਟਰਕਚਰ ਤੇ ਸਕੀਮ ਆਈ ਹੈ। ਕਿਸ ਤਰ੍ਹਾਂ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਲੋਕ ਡਾਈਵਰਸੀਫਾਈ ਕਰਨ, ਲੋਕ ਸਬਜ਼ੀਆਂ ਵੱਲ ਆਉਣ, ਲੋਕ ਬਾਗਾਂ ਵੱਲ ਆਉਣ? ਬਾਗਾਂ ਦਾ ਹਾਲਾਤ ਹੈ ਤਾਂ ਅੱਜ ਸਾਡੇ ਏਰੀਏ ਦੇ ਵਿੱਚ ਪਿਛਲੀ 1 ਤਰੀਕ ਦੀ ਬਾਰਿਸ਼ ਪਈ ਹੈ, ਉਸ ਤੋਂ ਬਾਅਦ ਹਜੇ ਤੱਕ ਲੋਕਾਂ ਦੇ ਖੇਤਾਂ 'ਚ ਪਾਣੀ ਖੜਾ ਕਈ ਕਈ ਜਗ੍ਹਾ ਤੇ। ਔਰ ਆਹ ਸਬਜ਼ੀਆਂ ਤਾਂ ਸਬਜ਼ੀਆਂ ਸਾਰੀਆਂ ਤਬਾਹ ਹੋ ਚੁੱਕੀਆਂ। ਕੋਈ ਇੱਕ ਅਫਸਰ ਪਤਾ ਲੈਣ ਨਹੀਂ ਆਉਂਦਾ, ਕੋਈ ਇੱਕ ਅਫਸਰ ਸਕੀਮ ਦੇਣ ਨਹੀਂ ਆਉਂਦਾ, ਕੋਈ ਇੱਕ ਅਫਸਰ ਵਿਚਾਲੇ ਕੋਈ ਇਹ ਨਹੀਂ ਕਿ ਸਬਜ਼ੀਆਂ ਨੂੰ ਕੀ ਬਿਮਾਰੀ ਹੈ ਜਾਂ ਕੀ ਪ੍ਰੋਬਲਮ ਹੈ, ਉਹਦਾ ਕੋਈ ਹੱਲ ਕਰਨ ਨਹੀਂ ਆਉਂਦਾ। ਤੇ ਸਰਕਾਰ ਦੇ ਜਿਹੜੇ ਖਿਆਲੀ ਪੁਲਾਵ ਨੇ ਕਿ ਅਸੀਂ ਡਾਈਵਰਸੀਫਾਈ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਇਹ ਤਾਂ ਸਿਰਫ ਮੇਰਾ ਕਹਿਣ ਦਾ ਤਾਂ ਇੰਨਾ ਕੁ ਹੈ ਵੀ ਇਹ ਕੀ ਸਰਕਾਰੀ ਜੁਮਲਿਆਂ ਤੱਕ ਰਹਿ ਜਾਏਗਾ ਕਿ 200 ਯੂਨਿਟ ਫ੍ਰੀ, 300 ਯੂਨਿਟ ਫ੍ਰੀ ਤੇ ਆਹ ਫ੍ਰੀ, ਉਹ ਫ੍ਰੀ। ਇਹਨਾਂ ਚੀਜ਼ਾਂ ਤੇ ਸਰਕਾਰਾਂ ਨਹੀਂ ਚੱਲਦੀਆਂ। ਕਦੇ ਸਰਕਾਰਾਂ ਦੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੁੰਦੀ ਸੀ ਕਿ ਕਿਸਾਨ ਦੀ ਬਾਂਹ ਫੜਦੀਆਂ ਸੀ ਜਾਂ ਕੋਈ ਚੰਗੇ ਕੰਮ ਕਰਦੀਆਂ ਸੀ।
ਅੱਜ ਕੱਲ੍ਹ ਤਾਂ ਸ਼ਾਇਦ ਅਫਸਰਾਂ ਨੂੰ ਦਫ਼ਤਰਾਂ ਦੇ ਵਿੱਚ ਬਹਿ ਕੇ ਕੰਮ ਕਰਨ ਦੇ ਇਲਾਵਾ ਹੋਰ ਕੋਈ ਕੰਮ ਨਹੀਂ, ਜਿਹੜਾ ਕਿ ਉਹ ਕਿਸਾਨ ਦੇ ਹਿੱਤ 'ਚ ਕਹਿ ਦੇਣ ਵੀ ਅਸੀਂ ਕਰਦੇ ਹਾਂ ਜਾਂ ਨਹੀਂ ਕਰਦੇ। ਵੀ ਇੱਕ ਵੀ ਅਫਸਰ 2 ਸਾਲਾਂ 'ਚ ਸਾਬਤ ਕਰ ਦੇ ਕਿ ਅਸੀਂ ਆਏ ਹਾਂ, ਸਬਜ਼ੀਆਂ ਦਾ ਹਾਲ ਦੇਖਿਆ ਜਾਂ ਸਬਜ਼ੀਆਂ ਦੇਖੀਆਂ ਜਾਂ ਸਬਜ਼ੀਆਂ ਦੇ ਬਾਰੇ 'ਚ ਕੋਈ ਦਵਾਈਆਂ ਦੱਸੀਆਂ ਜਾਂ ਕੋਈ ਹੱਲ ਦੱਸੇ। ਇੱਥੇ ਅਬੋਹਰ ਦੇ ਵਿੱਚ ਪੰਜਾਬ ਐਗਰੋ ਇੱਕ ਅਦਾਰਾ ਹੈਗਾ ਬੜਾ ਵੱਡਾ, ਕਦੇ ਕੀਨੂ ਦੇ ਜੂਸ ਵਾਸਤੇ ਬਣਿਆ ਸੀ, ਪਰ ਅੱਜ ਕੱਲ੍ਹ ਉਹਦੇ ਵਿੱਚ ਚਿੱਲੀ ਸੌਸ ਵਗੈਰਾ ਬਣਦੀ ਹੈ। ਸਬਜ਼ੀਆਂ ਵਾਲਿਆਂ ਵਾਸਤੇ ਉਹਦੇ ਵਿੱਚ ਬੜੇ ਬੈਨੀਫਿਟਸ ਹੋ ਸਕਦੇ ਨੇ। ਉੱਥੇ ਚਿਲਿੰਗ ਸੈਂਟਰ ਆ ਸਕਦਾ ਹੈ, ਉੱਥੇ ਹੋਰ ਵੀ ਕਈ ਚੀਜ਼ਾਂ ਬਣ ਸਕਦੀਆਂ, ਉੱਥੇ ਲਗਾਈਆਂ ਜਾ ਸਕਦੀਆਂ, ਜਿਹੜੀਆਂ ਕਿ ਸਰਕਾਰ ਨੂੰ ਵੀ ਫਾਇਦਾ ਦੇ ਸਕਦੀਆਂ, ਕਿਸਾਨਾਂ ਨੂੰ ਵੀ ਨਵੀਂ ਜ਼ਿੰਦਗੀ ਦੇ ਸਕਦੀਆਂ। ਇਸ ਏਰੀਏ ਦੇ ਵਿੱਚ ਜ਼ਮੀਨ ਦਾ ਪਾਣੀ ਬਹੁਤ ਕੌੜਾ, ਟਿਊਬਵੈੱਲਾਂ ਦੇ ਵਿੱਚ ਕਾਮਯਾਬੀ ਨਹੀਂ ਹੈ। ਤਾਂ ਜੋ ਇੱਥੇ ਜਾਂ ਤਾਂ ਨਰਮੇ ਦੀ ਫਸਲ ਹੁੰਦੀ ਸੀ, ਉਹਦੇ ਸੀਡ ਨਹੀਂ ਸਰਕਾਰ ਕੋਲੋਂ ਪ੍ਰੋਵਾਈਡ ਕਰਾਏ ਗਏ, ਉਹ ਹੁੰਦੀ ਨਹੀਂ। ਝੋਨਾ ਪਾਣੀ ਤੋਂ ਬਿਨਾਂ ਹੋ ਨਹੀਂ ਸਕਦਾ, ਪਾਣੀ ਇੱਥੇ ਇੱਕ ਨੰਬਰ ਦਾ ਹੈ ਨਹੀਂਗਾ। ਸਬਜ਼ੀਆਂ ਲਗਾਉਣੀਆਂ ਥੋੜ੍ਹੇ ਪਾਣੀ ਨਾਲ ਹੋ ਜਾਣ ਇਹਨਾਂ ਨੂੰ ਵੀ, ਪਰ ਪਾਣੀ ਹਫ਼ਤੇ ਦੋ ਵਾਰੀ ਚਾਹੀਦਾ ਹੁੰਦਾ, ਪਰ ਚਲੋ ਖਾਲੀਆਂ ਦੇ ਵਿੱਚ ਚਾਹੀਦਾ ਹੁੰਦਾ, ਥੋੜ੍ਹਾ ਚਾਹੀਦਾ ਹੁੰਦਾ। ਕਿਸੇ ਕਿਸਮ ਦਾ ਕੋਈ ਵੀ ਫੀਡਬੈਕ ਲੈਣ ਵਾਸਤੇ ਕੋਈ ਵੀ 2 ਸਾਲਾਂ 'ਚ ਇੱਕ ਅਫਸਰ ਨਹੀਂ ਆਇਆ ਔਰ ਨਾ ਹੀ ਇੱਧਰ ਕੋਈ ਧਿਆਨ ਦਿੱਤਾ ਜਾ ਰਿਹਾ। ਮੈਂ ਸਰਕਾਰ ਅੱਗੇ ਅਪੀਲ ਕਰਨਾ ਚਾਹੁੰਦਾ, ਜੇ ਕਿਸਾਨਾਂ ਨੂੰ 2-2 ਸਾਲ ਮੰਗਣ ਦੇ ਬਾਵਜੂਦ ਜਿਹੜੀਆਂ ਫੈਸਿਲਿਟੀਆਂ ਹੈਗੀਆਂ ਕਿਸਾਨਾਂ ਵਾਸਤੇ, ਜੇ ਉਹ ਫੈਸਿਲਿਟੀਜ਼ ਨਹੀਂ ਦਿੱਤੀਆਂ ਜਾ ਸਕਦੀਆਂ, ਤਾਂ ਘੱਟੋ ਘੱਟ ਫਿਰ ਕਿਸਾਨਾਂ ਦਾ ਨਾਮ ਨਾ ਇਸਤੇਮਾਲ ਕੀਤਾ ਜਾਵੇ, ਇਹਨਾਂ ਸਕੀਮਾਂ ਨੂੰ ਬੰਦ ਕਰਤਾ ਜਾਵੇ, ਜਿਹੜੀਆਂ ਕਿ RKVY ਜਾਂ ਹਾਈਬ੍ਰਿਡ ਸੀਡਸ ਤੇ ਕਿਸਾਨਾਂ ਨੂੰ ਸਬਜ਼ੀਆਂ ਵਾਸਤੇ ਜੋ ਸਬਸਿਡੀਜ਼ ਦਿੱਤੀਆਂ ਜਾ ਰਹੀਆਂ। ਸਾਡੇ ਅਬੋਹਰ ਸ਼ਹਿਰ ਦੇ ਵਿੱਚ, ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ 2 ਸਾਲ ਤੋਂ ਲਗਾਤਾਰ ਵੱਧ ਤੋਂ ਵੱਧ ਸਬਜ਼ੀ ਦੀ ਕਾਸ਼ਤ ਕਰਨ ਦੇ ਬਾਵਜੂਦ 1 ਰੁਪਏ ਦੀ ਕੋਈ ਸਬਸਿਡੀ ਨਹੀਂ ਦਿੱਤੀ ਗਈ, ਜਿਹੜੀ ਕਿ ਆਮ ਦੁਨੀਆ ਦੇ ਵਹਿਮ ਹੈ ਕਿ ਕਿਸਾਨਾਂ ਨੂੰ ਸਬਸਿਡੀ ਦੇ ਨਾਮ ਤੇ ਕਰੋੜਾਂ ਰੁਪਇਆ ਦਿੱਤਾ ਜਾਂਦਾ ਹੈ, ਜੋ ਕਿ ਇੱਕ ਪੈਸਾ ਵੀ ਨਹੀਂ ਦਿੱਤੀ ਗਈ 2 ਸਾਲਾਂ ਦੇ ਵਿੱਚ, ਨਾ ਹਾਈਬ੍ਰਿਡ ਸੀਡਸ ਦੀ, ਨਾ ਸਟਰਕਚਰ ਦੀ ਤੇ ਨਾ ਹੀ ਕਿਸੇ ਹੋਰ ਕਿਸਮ ਦੀ। ਤੇ ਜੇ ਇਹ ਸਕੀਮਾਂ ਨਹੀਂ ਦੇਣੀਆਂ ਤਾਂ ਪਲੀਜ਼ ਇਹਨਾਂ ਸਕੀਮਾਂ ਨੂੰ ਕਿਸਾਨਾਂ ਦਾ ਨਾਮ ਵਰਤ ਕੇ ਕੋਈ ਹੋਰ ਇੱਧਰ ਉੱਧਰ ਦਫ਼ਤਰੀ ਬਾਊ ਨਾ ਖਾਣ ਜਾਂ ਕੋਈ ਵੀ ਤੀਜਾ ਜੋ ਚੌਥਾ ਨਾ ਖਾਵੇ। ਮੈਂ ਆਹ ਨਹੀਂ ਕਹਿੰਦਾ ਕਿ ਸਾਰੇ ਦਫ਼ਤਰੀ ਬਾਬੂ ਗਲਤ ਹੁੰਦੇ ਨੇ ਜਾਂ ਸਾਰੇ ਸਟਾਫ ਮੈਂਬਰ ਜਾਂ ਸਾਰੇ ਸਰਵਿਸਮੈਨ ਬੰਦੇ ਗਲਤ ਹੁੰਦੇ ਨੇ। ਕੁਝ ਤਾਂ ਅਣਜਾਣਪੁਣੇ ਦੇ ਵਸ ਨਾਲ, ਮਤਲਬ ਜਿਹੜੇ ਕਿ ਨਹੀਂ ਖਿਆਲ ਕਰ ਪਾਉਂਦੇ, ਔਰ ਕੁਝ ਲੋਕ ਸਿਰਫ ਦਫ਼ਤਰਾਂ 'ਚ ਬੈਠ ਕੇ ਖਾਣ ਦੇ ਹੈਬਚੁਅਲ ਹੋ ਚੁੱਕੇ ਨੇ, ਜਿਨ੍ਹਾਂ ਨੇ ਕਿਸਾਨਾਂ ਦੀ ਕੋਈ ਸਾਰ ਹੀ ਨਹੀਂ ਲੈਣੀ। ਤਾਂ ਉਸ ਤਰੀਕੇ ਕਿਸਾਨੀ ਦਾ ਭਲਾ ਨਹੀਂ ਹੋ ਸਕਦਾ। ਤੇ ਮੈਂ ਕਿਸਾਨ ਵੀਰਾਂ ਨੂੰ ਵੀ ਕਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਆਪਣੀ ਜਾਤ ਨੂੰ, ਮਤਲਬ ਕਿਸਾਨੀ ਨੂੰ ਬਚਾ ਸਕੀਏ, ਵੀ ਆਪਣੇ ਨਾਮ ਤੇ ਜਿਹੜੀ ਵੱਧ ਤੋਂ ਵੱਧ ਲੁੱਟ ਖਸੁੱਟ ਹੋ ਰਹੀ ਹੈ ਸਬਸਿਡੀ ਮਿਲਣ ਦੀ, ਜੇ ਉਹ ਨਹੀਂ ਮਿਲਦੀ ਤਾਂ ਫਿਰ ਉਹ ਲੁੱਟ ਖਸੁੱਟ, ਉਹ ਨਾਮ ਆਪਣਾ ਨਾ ਵਰਤਿਆ ਜਾਵੇ। ਧੰਨਵਾਦ।